ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook ਤੇ ਸਵਾਗਤ ਹੈ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਛੋਟੇ ਬੱਚਿਆਂ ਲਈ ਸਕੂਲ ਜਾਣ ਲਈ ਪੱਗ, ਜਿਹੜਾ ਆਪਾਂ ਜਿਹਦੀ ਇਹਦੀ ਲੈਂਥ ਆ ਉਹ 5.5 ਮੀਟਰ ਅਤੇ ਜਿਹੜਾ ਕੱਪੜਾ ਉਹ ਆਪਾਂ ਫੁੱਲ ਵਰਤਿਆ। ਜਿਹੜਾ ਆਪਾਂ ਪਹਿਲਾ ਲੜ ਲਾਉਣਾ, ਸਿਰ ਦੇ ਸੈਂਟਰ 'ਚੋਂ ਲਿਆ ਕੇ ਲੜ ਨੂੰ ਪੂਣੀ ਦਾ ਖੁੱਲ੍ਹਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਇੱਕ ਵਾਰ ਲੜ ਨੂੰ ਫੋਲਡ ਕਰਕੇ ਸਾਫ਼ ਕਰਕੇ ਲਗਾ ਦੇਣਾ ਹੈ। ਅਗਲਾ ਲੜ ਜਿਹੜਾ ਲਗਾਉਣਾ ਹੈ, ਆਪਾਂ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਲੜ ਨੂੰ ਉੱਤੋਂ ਚਾਰੋਂ ਉਂਗਲੀਆਂ ਨਾਲ ਲੋਟ ਕਰਨਾ ਹੈ। ਲੋਟ ਕਰਕੇ ਫਿਰ ਇੱਕ ਵਾਰ ਥੱਲੇ ਫੋਲਡ ਕਰਕੇ, ਫਿਰ ਉੱਤੋਂ ਦੱਬ ਕੇ ਅਤੇ ਫਿਰ ਇੱਕ ਵਾਰ ਥੱਲਿਓਂ ਫੋਲਡ ਕਰਕੇ ਜਿਹੜਾ ਲੜ ਨੂੰ ਆਪਾਂ ਪ੍ਰੈਸ ਕਰਕੇ ਅਤੇ ਉਹਦਾ ਫਾਸਲਾ ਜਿਹੜਾ ਆਪਾਂ ਉਹ ਸੈੱਟ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਹਿੱਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਜਿਹੜਾ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਅਤੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਅਤੇ ਸਾਫ਼ ਕਰਕੇ ਲੜ ਨੂੰ ਉੱਤੋਂ ਡਬਲ ਫੋਲਡ ਕਰਕੇ ਅਤੇ ਥੱਲਿਓਂ ਡਬਲ ਫੋਲਡ ਕਰਕੇ ਅਤੇ ਉੱਤੋਂ ਜਿਹੜਾ ਲੜ ਨੂੰ ਦੱਬ ਕੇ ਅਤੇ ਪ੍ਰੈਸ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ ਅਤੇ ਬੈਕ ਤੋਂ ਜਿਹੜਾ ਆਪਾਂ ਲੜ ਨੂੰ ਪਿੰਚ ਕਰ ਲੈਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਹਿੱਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਦੋਹੀਂ ਪੱਲਿਆਂ ਵਿੱਚੋਂ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਜਿਹੜਾ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਅਤੇ ਉੱਤੋਂ ਜਿਹੜਾ ਲੜ ਨੂੰ ਸੈੱਟ ਕਰਕੇ ਅਤੇ ਥੱਲਿਓਂ ਸੈੱਟ ਕਰਕੇ ਅਤੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਪ੍ਰੈਸ ਕਰਕੇ ਅਤੇ ਸਾਫ਼ ਕਰਕੇ ਅਤੇ ਉਹਦਾ ਫਾਸਲਾ ਜਿਹੜਾ ਆਪਾਂ ਸੈੱਟ ਕਰਕੇ ਲਗਾ ਦੇਣਾ ਹੈ। ਜਿਹੜੇ ਹੁਣ ਆਪਾਂ ਲੜ ਲਾਏ ਨੇ, ਉਹਨਾਂ ਵਿੱਚ ਜਿਹੜਾ ਆਪਾਂ ਬਾਜ ਫੇਰਨਾ ਹੈ ਅਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਚੌਥਾ ਲੜ ਲਗਾਇਆ ਸੀ, ਉਹਦੇ ਵਿੱਚ ਜਿਹੜਾ ਆਪਾਂ ਬਾਜ ਫੇਰ ਕੇ ਉਹਦਾ ਆਪਾਂ ਜਿਹੜਾ ਫਾਸਲਾ ਉਹ ਸੈੱਟ ਕਰਨਾ ਹੈ। ਅਤੇ ਨਾਲ ਦੀ ਨਾਲ ਜਿਹੜੀ ਆਪਾਂ ਨਾਲ ਦੀ ਨਾਲ ਜਿਹੜੀ ਹੱਥਾਂ ਨਾਲ ਵੀ ਜਿਹੜੀ ਆਪਾਂ ਲੜਾਂ 'ਚ ਸਫਾਈ ਲਿਆਉਣੀ ਹੈ ਅਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਬਾਜ ਫੇਰ ਕੇ ਅਤੇ ਬਾਜ ਨੂੰ ਜਿਹੜਾ ਆਪਾਂ ਪੂਰੀ ਗੋਲਾਈ ਵਿੱਚ ਅਤੇ ਥੋੜ੍ਹੀ ਟੇਢ 'ਚ ਰੱਖ ਕੇ ਫੇਰਨਾ ਹੈ। ਅਤੇ ਜੇ ਕੋਈ ਲੜ ਜ਼ਿਆਦਾ ਮੋਟਾਈ 'ਚ ਆ ਜਾਂਦਾ ਹੈ ਤਾਂ ਉਸ ਲੜ ਉੱਪਰ ਆਪਾਂ ਜਿਹੜਾ ਬਾਜ ਪ੍ਰੈਸ ਕਰਕੇ ਜਿਹੜਾ ਲੜ ਨੂੰ ਪਤਲਾ ਕਰਾਂਗੇ। ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ, ਜਿਹੜਾ ਪੰਜਵਾਂ ਲੜ ਲਗਾਉਣਾ ਹੈ, ਜਿਹੜਾ ਲੜ ਨੂੰ ਉੱਤੋਂ ਦੱਬ ਕੇ ਅਤੇ ਥੱਲਿਓਂ ਦੱਬ ਕੇ ਅਤੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸੈੱਟ ਕਰਕੇ ਅਤੇ ਸਾਫ਼ ਕਰਕੇ ਅਤੇ ਉੱਤੋਂ ਜਿਹੜਾ ਲੜ ਨੂੰ ਲੋਟ ਕਰਕੇ ਅਤੇ ਆਪਣੀ ਜਿਹੜੀ ਸ਼ੇਪ ਉਹ ਆਪਾਂ ਸੈੱਟ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਅਤੇ ਨਾਲ ਦੀ ਨਾਲ ਜਿਹੜਾ ਆਪਾਂ ਬਾਜ ਫੇਰ ਕੇ ਆਪਣੇ ਲੜਾਂ ਦੀ ਸਫਾਈ ਕਰ ਲੈਣੀ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜਿਹੜੇ ਵੀਰਾਂ ਨੂੰ, ਤਾਂ ਜਿਹੜੇ ਛੋਟੇ ਬੱਚਿਆਂ ਨੂੰ ਪੱਗ ਬੰਨ੍ਹਣ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਸ ਵੀਡੀਓ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਲੈਣ। ਅਤੇ ਜਿੱਥੋਂ ਕਿਤੋਂ ਆਪਣੀ ਪੱਗ ਜ਼ਿਆਦਾ ਨਿਕਲਦੀ ਹੋਵੇਗੀ, ਉੱਥੇ ਆਪਾਂ ਜਿਹੜਾ ਦਾਬ ਦੇ ਕੇ ਆਪਣੀ ਪੱਗ ਸੈੱਟ ਕਰਾਂਗੇ। ਜਿਹੜਾ ਆਪਾਂ ਛੇਵਾਂ ਲੜ, ਪੰਜਵਾਂ ਲੜ ਹੈ ਜਿਹੜਾ, ਉਹ ਆਪਾਂ ਨੱਕ ਦੀ ਸੀਧ ਵਿੱਚ ਫੋਲਡ ਕਰਨਾ ਹੈ। ਅਤੇ ਜਿਹੜਾ ਆਪਾਂ ਪੱਗ ਪਿੰਨ ਲਗਾਉਣਾ ਹੈ, ਅੱਧਾ ਉੱਤੋਂ ਲੜ ਪੱਗ ਪਿੰਨ ਲਗਾ ਦੇਣਾ ਹੈ।
ਤੇ ਚੰਗੀ ਤਰ੍ਹਾਂ ਜਿਹੜਾ ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰਕੇ ਜਿਹੜਾ ਲੜ ਨੂੰ ਜਿਹੜਾ ਕਲਗੀ ਲੜ ਲਾਉਣਾ ਹੈ, ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰਕੇ ਜਿਹੜਾ ਲੜ ਨੂੰ ਬੈਕ ਤੋਂ ਚੌੜਾਈ 'ਚੋਂ ਲਿਆ ਕੇ ਮੂਹਰੇ ਲਿਆ ਕੇ ਜਿਹੜੀ ਆਪਾਂ ਉਹਦੀ ਚੌੜਾਈ ਘਟਾ ਦੇਣੀ ਹੈ ਤੇ ਉੱਤੋਂ ਜਿਹੜਾ ਲੜ ਨੂੰ ਦੱਬ ਕੇ ਤੇ ਚੰਗੀ ਤਰ੍ਹਾਂ ਜਿਹੜਾ ਚਾਰੋਂ ਪਾਸੋਂ ਜਿਹੜਾ ਲੜ ਨੂੰ ਸਾਫ਼ ਕਰਕੇ ਤੇ ਪੱਗ ਪੈਂਦੇ ਥੱਲੇ ਰੱਖ ਕੇ ਲੜ ਨੂੰ ਫਰੰਟ ਵੱਲ ਨੂੰ ਫੋਲਡ ਕਰ ਦੇਣਾ। ਫੋਲਡ ਕਰਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਉਹਦਾ ਜਿੰਨੀ ਉਹਦੀ ਤੁਸੀਂ ਚੌੜਾਈ ਰੱਖਣਾ ਚਾਹੁੰਦੇ, ਤੁਸੀਂ ਉਨੀ ਉਹਦੀ ਚੌੜਾਈ ਰੱਖ ਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲਾਂ ਲਾਈ ਸਿਰ ਦੇ ਸੈਂਟਰ 'ਚ, ਉਹਨੂੰ ਬੈਕ ਤੋਂ ਖਿੱਚ ਕੇ ਚਾਰੋਂ ਪਾਸੇ ਜਿਹੜਾ ਆਪਾਂ ਸਿਰ ਨੂੰ ਕਵਰ ਚਾਰੋਂ ਪਾਸੇ ਜਿਹੜਾ ਫੈਲਾ ਕੇ ਇੱਕ ਵਾਰ ਫੇਰ ਖਿੱਚਾਂਗੇ ਤੇ ਜਿੱਥੋਂ ਕਿਤੋਂ ਸਿਰ ਨੰਗਾ ਰਹਿ ਜਾਂਦਾ ਤਾਂ ਉੱਥੋਂ ਆਪਾਂ ਬਾਹਰ ਨਾਲ ਜਾਂ ਡਬਲ ਸ਼ੀਸ਼ੇ ਨਾਲ ਦੇ ਕੇ ਜਾਂ ਫਿਰ ਆਪਣੀ ਉਂਗਲੀਆਂ ਨਾਲ ਜਿਹੜਾ ਆਪਣਾ ਸਿਰ ਉਹ ਕਵਰ ਕਰਨਾ ਹੈ। ਜਿਹੜਾ ਆਪਾਂ ਸਿਰ ਉਹ ਚੰਗੀ ਤਰ੍ਹਾਂ ਪੂਰੀ ਟਾਈਟ ਕਰਨਾ, ਸਿਰ ਕਵਰ ਟਾਈਟ ਕਰਨਾ ਹੈ। ਜਿਹੜਾ ਬੈਕ ਦਾ ਲਾਉਣਾ, ਅੱਧਾ ਸੱਜੇ ਅੱਧਾ ਖੱਬੇ ਫੋਲਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।